ਨਕੋਦਰ ਦੀਆਂ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ ਅੱਜ ਛਠ ਪੂਜਾ ਛਠ ਪੂਜਾ ਦਾ ਉਤਸਵ ਜਿਹੜਾ ਹੈਗਾ ਨਕੋਦਰ ਦੇ ਵਿੱਚ ਬੜੇ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਪਹਿਲਾਂ ਯੂਪੀ ਬਿਹਾਰ ਦੇ ਵਿੱਚ ਇਹ ਛਠ ਪੂਜਾ ਮਨਾਈ ਜਾਂਦੀ ਸੀ। ਅੱਜ ਗੱਲ ਕਰੀਏ ਤਾਂ ਨਕੋਦਰ ਦੇ ਦੀ ਗੱਲ ਹੀ ਨਹੀਂ ਰਹਿ ਗਈ, ਅੱਜ ਪੂਰੇ ਪੰਜਾਬ ਦੀ ਗੱਲ ਹੋ ਰਹੀ ਆ, ਕਿਉਂਕਿ ਪੰਜਾਬ ਦੇ ਵਿੱਚ ਹੀ ਜਿਹੜਾ ਹੈਗਾ ਜਗ੍ਹਾ ਜਗ੍ਹਾ ਘਾਟ ਬਣਾਏ ਜਾ ਰਹੇ ਨੇ, ਜਗ੍ਹਾ ਜਗ੍ਹਾ ਛਠ ਪੂਜਾ ਚੱਲ ਰਹੀਆਂ ਨੇ। ਅੱਜ ਨਕੋਦਰ ਦੀ ਗੱਲ ਕਰੀਏ ਤਾਂ ਸ਼੍ਰੀ ਦੇਵੀ ਤਲਾਬ ਮੰਦਿਰ ਦੇ ਵਿੱਚ ਵੀ ਜਿਹੜਾ ਹੈਗਾ, ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦੇਣ ਕਿ ਕਿਸ ਤਰ੍ਹਾਂ ਜਿਹੜਾ ਦੇਵੀ ਤਲਾਬ ਮੰਦਿਰ ਦੇ ਵਿੱਚ ਵੀ ਛਠ ਪੂਜਾ ਨੂੰ ਲੈ ਕੇ ਰੌਣਕਾਂ ਲੱਗੀਆਂ ਹੋਈਆਂ ਨੇ ਅਤੇ ਮਹਿਲਾਵਾਂ ਜਿਹੜੀਆਂ ਨੇ ਦੱਸੀਆਂ ਨੇ ਕਿ ਇਹ ਸਭ ਤੋਂ ਹੀ ਔਖਾ ਜਿਹੜਾ ਵਰਤ ਰੱਖਿਆ ਜਾਂਦਾ ਵੱਲੋਂ। ਇਹ ਵਰਤ ਜਿਹੜਾ ਹੈਗਾ ਉਹ ਆਪਣੇ ਪੁੱਤਰਾਂ ਵਾਸਤੇ, ਆਪਣੇ ਪਤੀ ਵਾਸਤੇ ਜਿਹੜਾ ਹੈਗਾ ਲੰਮੀ ਉਮਰ ਵਾਸਤੇ ਰੱਖਦੀਆਂ ਨੇ। ਅਤੇ ਇਸੇ ਦੇ ਸਬੰਧ ਵਿੱਚ ਜੇਕਰ ਗੱਲ ਕਰੀਏ ਤਾਂ ਕਈ ਲੋਕ ਜਿਹੜੇ ਨੇ ਅੱਜ ਵੀ ਯੂਪੀ ਬਿਹਾਰ ਦੇ ਵਿੱਚ ਜਿਹੜਾ ਛਠ ਪੂਜਾ ਮਨਾਉਂਦੇ ਨੇ, ਪਰ ਪੰਜਾਬ ਦੇ ਵਿੱਚ ਪ੍ਰਵਾਸੀ ਲੋਕ ਰਹਿੰਦੇ ਨੇ, ਇਸ ਕਰਕੇ ਜਿਹੜਾ ਹੈਗਾ ਪੰਜਾਬ ਦੇ ਵਿੱਚ ਵੀ ਹੁਣ ਇੱਕ ਛਠ ਪੂਜਾ ਜਿਹੜਾ ਮਹਾ ਉਤਸਵ ਮਨਾਉਣਾ ਸ਼ੁਰੂ ਕਰ ਦਿੱਤਾ ਗਿਆ। ਨਕੋਦਰ ਦੀ ਗੱਲ ਕਰੀਏ ਤਾਂ ਨਕੋਦਰ ਦੇ ਸ਼੍ਰੀ ਦੇਵੀ ਤਲਾਬ ਮੰਦਿਰ ਤੋਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹੈਗੇ ਆ, ਜਿੱਥੇ ਕਿ ਬੜੇ ਹੀ ਧੂਮਧਾਮ ਦੇ ਨਾਲ ਜਿਹੜੀ ਛਠ ਪੂਜਾ ਦਾ ਉਤਸਵ ਮਨਾਇਆ ਜਾ ਰਿਹਾ ਹੈ। ਕੈਮਰਾ ਪਰਸਨ ਨਾਲ ਪਨੀਤ ਅਰੋੜਾ, ਨਕੋਦਰ। ਕੀ ਹਾਲ ਹੈ ਮੇਰਾ ਭਰਾ?
ਚੱਲ ਕਾਲਾ। ਅੱਜ ਨਕੋਦਰ ਦੇ ਵਿੱਚ ਜਿਹੜੀ ਛਠ ਪੂਜਾ ਮਨਾਈ ਜਾ ਰਹੀ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰੇ ਤੁਹਾਡਾ ਚੈਨਲ ਦੇਖ ਰਹੇ ਸਾਰਿਆਂ ਨੂੰ ਪਹਿਲਾਂ ਬਹੁਤ ਬਹੁਤ ਵਧਾਈ ਦਿੰਦਾ ਮੈਂ। ਉਹ ਜੈਕਾਰਾ ਛਠ ਮਈਆ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਤੋਂ ਮੈਂ ਦੱਸਣਾ ਚਾਹੁੰਦਾ ਕਿ ਪੰਦਰਵੀਂ ਸਾਲਾਨਾ ਛਠ ਪੂਜਾ ਮਨਾਈ ਜਾ ਰਹੀ ਨਕੋਦਰ ਦੇ ਵਿੱਚ, ਜੋ ਕਿ ਹਰ ਸਾਲ ਬੜੀ ਧੂਮ-ਧਾਮ ਦੇ ਨਾਲ ਮਨਾਈ ਜਾਂਦੀ ਆ। ਇਸ ਦੇ ਵਿੱਚ ਜਿੱਦਾਂ ਕਿ ਤੁਸੀਂ ਦੇਖਦੇ ਦੇਖ ਰਹੇ ਹੋ ਕਿ ਇੱਕ ਦਿਨ ਅੱਜ ਦੇ ਦਿਨ ਡੁੱਬਦੇ ਸੂਰਜ ਨੂੰ ਅਰਘ ਦਿੱਤਾ ਜਾਂਦਾ, ਯਾਨੀ ਕਿ ਜਲ ਚੜਾਇਆ ਜਾਂਦਾ ਔਰ ਪਾਣੀ ਦੇ ਵਿੱਚ ਖੜੇ ਹੋ ਕੇ ਤਪੱਸਿਆ ਕੀਤੀ ਜਾਂਦੀ ਹੈ। ਕੱਲ ਨੂੰ ਫਿਰ ਸਵੇਰੇ ਚੜ੍ਹਦੇ ਸੂਰਜ ਨੂੰ ਅ, ਜਲ ਚੜਾਇਆ ਜਾਂਦਾ ਪਾਣੀ ਦੇ ਵਿੱਚ ਹੀ ਖੜੇ ਹੋ ਕੇ। ਜਦੋਂ ਸੂਰਜ ਦੇਵਤਾ ਉ- ਉਗ ਜਾਂਦੇ ਆ, ਉਹਨਾਂ ਨੂੰ ਜਲ ਦੇ ਕੇ ਫਿਰ ਜਿਹੜੇ ਜਿਹੜੇ ਵਰਤ ਰੱਖਿਆ ਹੁੰਦਾ ਜਿਨ੍ਹਾਂ ਨੇ, ਉਹ ਘਰ ਜਾ ਕੇ ਆਪਣਾ ਪੂਜਾ ਪਾਠ ਕਰਕੇ ਫਿਰ ਆਪਣਾ ਵਰਤ ਖੋਲ੍ਹਦੇ ਆ। ਇਹ ਵਰਤ ਤਿੰਨ ਦਿਨ ਦਾ ਸਰ ਨੂੰ ਆਪਣਾ ਕਹੀਏ ਕਿ ਸਨਾਤਨ ਧਰਮ ਦਾ ਸਰ ਜਿਹੜਾ ਔਖਾ ਵਰਤ ਆ ਇਹ ਆ। ਇਹਦੇ ਵਿੱਚ ਚਾਲੀ ਤੋਂ ਪੰਤਾਲੀ ਘੰਟੇ ਦੇ ਵਿੱਚ ਅ, ਲਈ ਭੁੱਖਾ ਰਹਿਣਾ ਪੈਂਦਾ। ਤੇ ਇਹ ਵਰਤ ਜਿਹੜਾ ਸੂਰਜ ਦੇਵਤਾ ਤੇ ਉਹਨਾਂ ਦੀ ਭੈਣ ਜੋ ਛਠੀ ਮਈਆ ਆ, ਉਹਨਾਂ ਦੇ ਵਾਸਤੇ ਰੱਖਿਆ ਜਾਂਦਾ ਹੈ।
ਕੀ ਮੈਸੇਜ ਦੇਣਾ ਚਾਹੋਗੇ?
ਮੈਂ ਮੈਸੇਜ ਦੇਣਾ ਚਾਹੁੰਦਾ ਕਿ ਇਹ ਤਾਂ ਚਲੋ ਅ, ਪੂਜਾ ਪਾਠ ਹੋ ਰਿਹਾ, ਲੇਕਿਨ ਸ਼ਾਮ ਨੂੰ ਇੱਥੇ ਅ, ਜੰਜ ਘਰ ਦੇ ਵਿੱਚ ਸੱਤ ਵਜੇ ਤੋਂ ਲੈ ਕੇ ਅ, ਧਾਰਮਿਕ ਉਤਸਵ ਜਿਹੜਾ ਮਨਾਇਆ ਜਾ ਰਿਹਾ, ਜੋ ਕਿ ਇਹਨਾਂ ਦੇ ਲੋਕ ਗਾਇਕ ਜਿਹੜੇ ਆਪਣੇ ਹੈ ਭੋਜਪੁਰੀ, ਉਹ ਆ ਰਹੇ ਆ। ਉਹ ਬੜੇ ਹੀ ਹਰਸ਼ੋੱਲਾਸ ਨਾਲ ਉਹ ਆਪਣਾ ਧਾਰਮਿਕ ਕਾਰਜਕ੍ਰਮ ਹੀ ਸਾਰਾ ਹੋਏਗਾ ਤੇ ਉਸ ਦੇ ਨਾਲ ਨਾਲ ਸਾਰਿਆਂ ਦੇ ਭੋਜਨ ਪਾਣੀ ਦੀ ਵਿਵਸਥਾ ਵੀ ਕੀਤੀ ਗਈ ਆ। ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਹੁਮ ਹੁਮਾ ਕੇ ਪਹੁੰਚੋ, ਇਸ ਉਤਸਵ ਨੂੰ ਦੇਖੋ ਤੇ ਇਸ ਉਤਸਵ ਨੂੰ ਮਨਾਓ ਔਰ ਛਠ ਮਈਆ ਦਾ ਆਸ਼ੀਰਵਾਦ ਪ੍ਰਾਪਤ ਕਰੋ।
क्या नाम है?
धीरेन्द्र कुमार भगत, धर्मेंद्र ठेकेदार।
आज नकोदर में छठ पूजा मनाई जा रही है,
ਹਾਂਜੀ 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 ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ।
ये छठ पूजा क्यों मनाई जाती है?
ਇਹ ਜੀ ਪਿੱਛੋਂ ਪਰੰਪਰਾ ਆ, ਜਿੱਦਾਂ ਨਾ ਦ੍ਰੋਪਦੀ ਜੀ ਨੇ ਪਹਿਲਾਂ ਛਠ ਵਰਤ ਕੀਤਾ ਸੀ। ਇਹਦੀ ਕਹਾਣੀ ਤਾਂ ਬਹੁਤ ਲੰਬੀ ਚੌੜੀ ਆ, ਤੇ ਤੁਹਾਨੂੰ ਸ਼ਾਰਟ ਸ਼ਾਰਟਕਟ ਦੇ ਵਿੱਚ ਦੱਸ ਦਿੰਦਾ ਕਿ ਜਿਹੜੇ ਪਾਂਚੋਂ ਪਾਂਡਵ ਦੇ ਦ੍ਰੋਪਦੀ ਸੀ, ਦ੍ਰੋਪਦੀ ਨੇ ਸਭ ਤੋਂ ਪਹਿਲਾਂ ਵਰਤ ਰੱਖਿਆ ਸੀ। ਉਸ ਤੋਂ ਬਾਅਦ ਅਸੀਂ ਸਾਰੇ ਮਨਾਈ ਜਾਂਦੇ ਹਾਂ। ਇਹ ਸਤਯੁਗ ਕਾਲ ਤੋਂ ਚਲੀ ਜਾਏ।
ਇਹ ਪਹਿਲਾਂ ਯੂਪੀ ਬਿਹਾਰ ਦੇ ਵਿੱਚ ਮਨਾਈ ਜਾਂਦੀ ਸੀ, ਪੰਜਾਬ ਦੇ ਵਿੱਚ ਵੀ ਮਨਾਈ।
ਹਾਂਜੀ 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 ਹੁਣ ਤਾਂ ਹੁਣ ਤਾਂ ਅਮਰੀਕਾ ਵੀ ਮਨਾਉਣ ਲੱਗ ਪਏ ਆ, ਬਾਹਰ ਵੀ, ਵਿਦੇਸ਼ਾਂ 'ਚ ਵੀ, ਕੈਨੇਡਾ 'ਚ ਵੀ ਮਨਾਉਣ ਲੱਗ ਪਏ ਆ।
ਕੀ ਮੈਸੇਜ ਦੇਣਾ ਚਾਹੋਗੇ?
ਬਹੁਤ ਵਧੀਆ ਆ, ਸਾਰੇ ਰਲ ਮਿਲ ਕਰਕੇ ਮਨਾਉਣਾ ਚਾਹੀਦਾ, ਚਾਹੇ ਉਹ ਬਾਹਰਲੇ ਬੰਦੇ ਹੋਵੇ, ਚਾਹੇ ਪੰਜਾਬ ਦੇ ਵਾਸੀ ਹੋਵੇ, ਇਹ ਪਰਵ ਸਾਰੇ ਨੂੰ ਮਨਾਉਣਾ ਚਾਹੀਦਾ।
ਕਿਹਾ ਜਾਂਦਾ ਹੈ ਕਿ ਇਹ ਸਭ ਤੋਂ ਜ਼ਿਆਦਾ ਔਖਾ ਜਿਹੜਾ ਵਰਤ ਰੱਖਿਆ ਜਾਂਦਾ।
ਹਾਂਜੀ ਹਾਂਜੀ ਇਹ ਛੱਤੀ ਘੰਟੇ ਦਾ ਵਰਤ ਹੈ ਜੀ, ਬਿਲਕੁਲ।
ਸ਼ੁਰੂਆਤ ਕਦੋਂ ਹੁੰਦੀ ਹੈ?
ਇਹ ਸ਼ੁਰੂਆਤ ਹੁੰਦੀ ਹੈ ਜਿੱਦਾਂ ਦੀਪਾਵਲੀ ਤੋਂ ਅਗਲੇ ਦਿਨ ਤੋਂ ਹੀ ਸ਼ੁਰੂਆਤ ਹੋ ਜਾਂਦੀ ਹੈ।
ਤੇ ਜਿੱਦਾਂ ਯੂਪੀ ਬਿਹਾਰ ਚ ਮਨਾਇਆ ਜਾਂਦਾ, ਇਸੇ ਤਰ੍ਹਾਂ ਹੀ ਪੰਜਾਬ?
ਬਿਲਕੁਲ ਜੀ ਬਿਲਕੁਲ। ਪਟਨਾ ਘਾਟ ਪਟਨਾ ਦੇ ਵਿੱਚ ਸਭ ਤੋਂ ਸੁਪਰ ਮੰਨਿਆ ਜਾਂਦਾ ਪਟਨਾ ਦੇ ਛਠ, ਤੇ ਉਸ ਤੋਂ ਬਾਅਦ ਹੌਲੀ ਹੌਲੀ ਪੰਜਾਬ 'ਚ ਵੀ ਹੋਣ ਲੱਗ ਪਿਆ, ਹੋਰ ਜਗ੍ਹਾ ਵੀ ਹੋਣ ਲੱਗ ਪਿਆ। ਪਿਛਲੇ ਸਾਲ ਅਮਰੀਕਾ ਵੀ ਹੋਏ ਸੀ। ਇਹ ਕਿ ਅਮਰੀਕਾ, ਕੈਨੇਡਾ ਸਾਰੇ ਪਾਸੇ ਹੋ ਰਿਹਾ। ਤੁਸੀਂ ਦੇਖੋਗੇ ਸਰਚ ਕਰਕੇ ਤਾਂ ਤੁਹਾਨੂੰ ਆਪਣੇ ਆਪ ਪਤਾ ਲੱਗ ਜੂ।
हाँ जी, क्या नाम है आपका?
प्रभावती देवी।
आज जो छठ पूजा की है आपने, क्या कहना चाहोगे?
हाँ, सब बच्चों लोग के आशीर्वाद देना चाहिए, बच्चों लोग के ई पर्व है।
किस लिए रखा जाता है ये?
इसलिए बच्चों लोग के लंबी उम्र के लिए।
लंबी उम्र के लिए।
हाँ।
अच्छा, क्या क्या होता है इसमें?
इसमें क्या क्या होता है, जो अ, पूजा पाठ होता है, देखा है। हाँ।
जो छत्तीस घंटे पहले व्रत रखते हैं आप, उसमें क्या क्या करते हैं?
हाँ, छत्तीस घंटा। हाँ, उसमें ए, ए, दू, ए, ती, तीन दिन व्रत रखी है।
तीन दिन व्रत रखते हो, तो उसमें क्या क्या खाना होता है, क्या करना होता है?
हाँ। क्या जो छोटी अ, जो छोटी छठ के जो रसिया रोटी खाना होता है। हाँ।
पहले यूपी बिहार में रखते थे?
हाँ, तो यूपी बिहार का हम लोग है।
अच्छा, आप पंजाब में रख रहे हो?
हाँ, पंजाब में रहते हैं।
क्या कहना चाहोगे लोगों को?
क्या करना के चाहिए, अच्छा तरह से सब लोग रहना चाहिए।